ਚੜ੍ਹਦੀ ਜਵਾਨੀ ਦਾ ਮੁੰਡਿਆਂ ਨੇ ਦਿਖਾਇਆ ਅਜਿਹਾ ਜੋਸ਼ ਕਿ ਥਾਰ ਨੂੰ ਬਣਾ ਲਿਆ ਉੱਡਣਾ ਸੱਪ, ਤੋੜਿਆ ਪੁਲਿਸ ਦਾ ਨਾਕਾ। ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ। ਫਰੀਦਕੋਟ ਦੇ ਪਿੰਡ ਟਹਿਣਾ ਟੀ ਪੁਆਇੰਟ ਤੇ ਬਣੇ ਹਾਈ ਟੈਕ ਨਾਕੇ ਤੇ ਰੂਟੀਨ ਚੈਕਿੰਗ ਦੌਰਾਨ ਜਦ ਇੱਕ ਤੇਜ਼ ਰਫ਼ਤਾਰ ਥਾਰ ਨੂੰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਥਾਰ ਨੂੰ ਭਜਾ ਕੇ ਪੁਲਿਸ ਦਾ ਨਾਕਾ ਤੋੜ ਦਿੱਤਾ ਅਤੇ ਫਰਾਰ ਹੋ ਗਏ ਤੇ ਅੱਗੇ ਜਾ ਕੇ ਦੂਸਰੇ ਨਾਕੇ ਤੇ ਇਹਨਾਂ ਮੁੰਡਿਆਂ ਨੂੰ ਥਾਰ ਸਣੇ ਕਾਬੂ ਕਰ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਉੱਥੇ ਹੀ ਪੁਲਿਸ ਨੇ ਇਸ ਪੂਰੀ ਘਟਨਾ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ।
ਫਰੀਦਕੋਟ ਪੁਲਿਸ ਵੱਲੋਂ ਇੱਕ ਸਾਡੇ ਟੀ ਪੁਆਇੰਟ ਹੈ ਨਾ ਹਾਈਵੇ ਤੇ ਨਾਕਾ, ਜਿਹੜਾ ਸਾਡਾ ਪਰਮਾਨੈਂਟ ਨਾਕਾ ਹੈ, ਤੇ ਅਸੀਂ ਉੱਥੇ ਹਮੇਸ਼ਾ ਹੀ ਜਿਹੜੀ ਆਪਦੀ ਪੁਲਿਸ ਫੋਰਸ ਜਿਹੜੀ ਰਾਤ ਨੂੰ ਚੈਕਿੰਗ ਵਧਾ ਦਿੰਦੇ ਆ। ਲਗਾਤਾਰ ਪਿਛਲੇ ਕਈ ਦਿਨਾਂ ਤੋਂ ਇੱਥੇ ਚੈਕਿੰਗ ਵਧੀ ਹੋਈ ਹੈ। ਤੇ ਉਸ ਦੇ ਬਾਵਜੂਦ ਵੀ ਜਿਹੜਾ ਰਾਤੀ ਇੱਕ ਇੱਕ ਥਾਰ ਗੱਡੀ ਆਉਂਦੀ ਹੈ, ਜਿਹਦੇ ਵਿੱਚ ਚਾਰ ਨੌਜਵਾਨ ਬੈਠੇ ਹੁੰਦੇ ਨੇ, ਜਿਨ੍ਹਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਤੇ ਇਸ਼ਾਰੇ ਦੇ ਬਾਵਜੂਦ ਉਹ ਗੱਡੀ ਜੋ ਸਲੋ ਕਰਦੇ ਨੇ। ਅਸੀਂ ਸਾਡੇ ਉੱਥੇ ਸਬ ਇੰਸਪੈਕਟਰ ਮੌਕੇ ਤੇ ਜਿਹੜਾ ਜਸ਼ਨ ਕੰਬੋਜ ਦੀ ਡਿਊਟੀ ਸੀ, ਉੱਥੇ ਨਾਕੇ ਤੈਨਾਤ ਸੀਗਾ ਤੇ ਉਹਨਾਂ ਨੇ ਗੱਡੀ ਨੂੰ ਅੱਗੇ ਹੋ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਗੱਡੀ ਸਲੋ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਸਲੋ ਕਰਕੇ ਉਸ ਤੋਂ ਬਾਅਦ ਗੱਡੀ ਨੂੰ ਭਜਾ ਕੇ ਲੈ ਕੇ ਜਾਣ 'ਚ ਕਾਮਯਾਬ ਹੋ ਗਏ। ਜਦੋਂ ਇਹ ਪਤਾ ਲੱਗਾ ਵੀ ਇਹਨਾਂ ਨੇ ਨਾਕਾ ਤੋੜ ਕੇ ਭੱਜ ਗਏ ਨਾ, ਤਾਂ ਉਸ ਤੋਂ ਬਾਅਦ ਸਾਡੇ ਉੱਥੇ ਮੌਕੇ ਤੇ ਜਿਹੜੀ ਵਾਇਰਲੈਸ ਤੋਂ ਐਸਪੀ ਪਾਈ ਗਈ ਤੇ ਉਹਦੇ ਸਾਰੇ ਸਾਡਾ ਜਿਹੜਾ ਜ਼ਿਲ੍ਹਾ ਅਲਰਟ ਹੋ ਗਿਆ ਤੇ ਅਲਰਟ ਹੋਣ ਤੋਂ ਬਾਅਦ ਜਦੋਂ ਇਹ ਗੱਡੀ ਸ਼ਹਿਰ ਦੇ ਵਿੱਚ ਦੀ ਹੁੰਦੀ ਹੋਈ ਜਦੋਂ ਇਹ ਸਾਦਿਕ ਇੱਧਰ ਸਾਦਿਕ ਰੋਡ ਵਾਲੇ ਪਾਸੇ ਆ ਗਈ ਤਾਂ ਉੱਥੇ ਸਾਡਾ ਅੱਗੇ ਫਿਰ ਨਾਕਾ ਲੱਗਿਆ ਸੀ। ਉਸ ਨਾਕੇ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਜਾਂਦਾ ਹੈ ਤੇ ਰਾਉਂਡ ਅਪ ਕਰਕੇ ਤੇ ਫਿਰ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਹੈ ਤੇ ਇਹਨਾਂ ਤੇ ਫਿਰ ਸਾਡੇ ਸਦਰ ਦੇ ਵਿੱਚ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ। ਤੇ ਜਿਹੜੇ ਮੌਕੇ ਤੇ ਇੱਕ ਜਿਹੜਾ ਇਹਨਾਂ ਦਾ ਡਰਾਈਵਰ ਸੀ ਉਹ ਮੌਕੇ ਤੇ ਭੱਜ ਗਿਆ ਜਦੋਂ ਅੱਗੇ ਅਗਲੇ ਨਾਕੇ ਤੇ ਰੋਕਿਆ ਗਿਆ ਤੇ ਜਿਹੜੇ ਤਿੰਨਾਂ ਨੂੰ ਉੱਥੇ ਰਾਉਂਡ ਅਪ ਕੀਤਾ ਗਿਆ ਸੀ। ਵੀ ਆਪਾਂ ਕ੍ਰਿਮੀਨਲ ਰਿਕਾਰਡ ਇਹਨਾਂ ਦੇ ਪਹਿਲਾਂ ਨਹੀਂ, ਸਿਰਫ ਹੁਣ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਵੀ ਇਹ ਕੀ ਸੀ, ਇਹਨਾਂ ਕਿਉਂ ਇਹਨਾਂ ਦੇ ਮਤਲਬ ਸੀ ਵੀ ਉੱਥੇ ਨਾਕੇ ਨੂੰ ਤੋੜ ਕੇ ਭੱਜਣਾ ਤੇ ਪੁਲਿਸ ਦੁਬਾਰਾ ਫਿਰ ਉੱਥੇ ਗੱਡੀ ਖੜੀ ਕਰਕੇ ਉਹਦੇ ਡਰਾਈਵਰ ਮੌਕੇ ਤੋਂ ਭੱਜ ਗਿਆ ਤੇ ਕੀ ਮੋਟਿਵ ਸੀ ਵੀ ਜਿਹੜਾ ਨਾਕੇ ਨੂੰ ਤੋੜਨਾ ਵੀ ਇੱਕ ਅਪਰਾਧ ਹੈ, ਜਿੱਥੇ ਪੁਲਿਸ ਦੀ ਇੰਨੀ ਡਿਪਲਾਇਡ ਹੋਣ ਦੇ ਬਾਵਜੂਦ ਵੀ ਤੁਸੀਂ ਨਾਕਾ ਤੋੜਦੇ ਤਾਂ ਉਹਦੇ ਜਿਹੜੀ ਬਣਦੀ ਸਜ਼ਾ ਤਾਂ ਮਿਲੇਗੀ। ਇਹਦੇ 'ਚ ਸਾਰੇ ਗੁਰੂ ਸਾਹਿਬ ਦੇ ਨੇ ਤੇ ਸਾਡੇ ਫਰੀਦਕੋਟ ਦੇ ਨੇ, ਇਹ ਤਿੰਨ ਜਣੇ ਜਿਹੜੇ ਇਹਦੇ 'ਚ ਇੱਕ ਜਸ਼ਨਪ੍ਰੀਤ ਹੈ, ਉਹ ਗੁਰੂ ਸਾਹਿਬ ਦਾ ਹੈ ਤੇ ਹਰਜੀਤ ਸਿੰਘ ਹੈ, ਉਹ ਸਾਦਿਕ ਦਾ ਹੈ ਤੇ ਜਿਹੜਾ ਗਗਨਦੀਪ ਸਿੰਘ ਹੈ ਉਹ ਵੀ ਕਾਹਨ ਸਿੰਘ ਵਾਲਾ ਉਹਦਾ।
ਸਰ, ਕੋਈ ਆਪੱਤੀਜਨਕ ਚੀਜ਼ ਤਾਂ ਨਹੀਂ ਬਰਾਮਦ ਹੋਈ ਇਸ ਵਹੀਕਲ ਦੇ ਵਿੱਚੋਂ?
ਕੋਈ ਨਹੀਂ, ਉਹ ਸਰਚ ਕੀਤੀ ਗਈ, ਕੋਈ ਇਹੋ ਜਿਹੀ ਚੀਜ਼ ਨਹੀਂ ਕੋਈ ਮਿਲੀ, ਪਰ ਇਹਨਾਂ ਤੇ ਜੋ ਕਾਨੂੰਨਨ ਕਾਰਵਾਈ ਸੀ, ਜੋ ਬਣਦੀ ਸੀ, ਜੋ ਇਹਨਾਂ ਨੇ ਅਪਰਾਧ ਕੀਤਾ ਹੈ, ਉਹਦੇ ਅਧੀਨ ਜਿਹੜਾ ਮੁਕੱਦਮਾ ਦਰਜ ਕੀਤਾ।
ਖੈਰ, ਮੁੰਡਿਆਂ ਨੇ ਇਹ ਬਹੁਤ ਵੱਡੀ ਲਾਪਰਵਾਹੀ ਕੀਤੀ ਕਿਉਂਕਿ ਤੇਜ਼ ਰਫ਼ਤਾਰ ਦੇ ਨਾਲ ਉਹਨਾਂ ਨੇ ਥਾਰ ਨੂੰ ਚਲਾਇਆ ਤੇ ਪੁਲਿਸ ਦਾ ਨਾਕਾ ਵੀ ਤੋੜਿਆ, ਜਿਸ ਨੂੰ ਲੈ ਕੇ ਪੁਲਿਸ ਨੇ ਇਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।